ਤੁਹਾਡੇ ਨਾਲ ਜੈਪੁਰ ਦੇ ਵਿੱਚ ਹੋਈ ਇੱਕ ਅਨੋਖੀ ਚੋਰੀ ਬਾਰੇ ਗੱਲ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜੈਪੁਰ ਦੇ ਇੱਕ ਸੁਨਿਆਰੇ ਵੱਲੋਂ ਅਮਰੀਕੀ ਮਹਿਲਾ ਨੂੰ ਜਿਹੜਾ ਉਹ ਉਹਦੇ ਨਾਲ ਕਾਫੀ ਕਰੋੜਾਂ ਦੀ ਜਿਹੜੀ ਉਹ ਠੱਗੀ ਮਾਰੀ ਹੈ। ਕੀ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੀ ਜਿਹੜੀ ਇੱਕ ਮਹਿਲਾ ਹੈ, ਉਹ ਜੈਪੁਰ ਦੇ ਵਿੱਚ ਘੁੰਮਣ ਫਿਰਨ ਗਈ ਸੀ। ਉਸ ਦੌਰਾਨ ਉੱਥੋਂ ਦੇ ਇੱਕ ਸੁਨਿਆਰੇ ਨੇ ਜਿਹੜੀ ਆ ਉਸ ਔਰਤ ਦੇ ਨਾਲ, ਅਮਰੀਕੀ ਔਰਤ ਦੇ ਨਾਲ ਛੇ ਕਰੋੜ ਦੀ ਜਿਹੜੀ ਉਹਨੇ ਠੱਗੀ ਮਾਰੀ ਹੈ। ਉਹਨੇ ਜਿਹੜੇ ਨਕਲੀ ਪੱਥਰ ਸੀ ਉਹਨਾਂ ਨੂੰ ਹੀਰੇ ਦੱਸ ਕੇ, ਉਹਨੇ ਜਿਹੜੇ ਤਿੰਨ ਸੌ ਰੁਪਏ ਦੇ ਪੱਥਰ ਸੀ ਉਹਨਾਂ ਨੂੰ ਛੇ ਕਰੋੜ ਉਹਨਾਂ ਦੀ ਕੀਮਤ ਦੱਸ ਕੇ ਉਹਨੇ ਇਹ ਕਿਹਾ ਵੀ ਇਹ ਅਸਲ ਹੀਰੇ ਨੇ, ਤੇ ਉਹਨੇ ਇਹ ਕਹਿ ਕੇ ਵੇਚਤੇ। ਇੱਥੋਂ ਤੱਕ ਕਿ ਉਹਨੇ ਇਹ ਜਿਹੜੇ ਨਕਲੀ ਪੱਥਰ ਆ ਇਹਨਾਂ ਦਾ ਜਿਹੜਾ ਸਰਟੀਫਿਕੇਟ ਆ ਉਹ ਅਸਲੀ ਹੀਰਿਆਂ ਦਾ ਜਿਹੜਾ ਉਹਨੇ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਵੀ ਇਹ ਅਸਲ ਦੇ ਵਿੱਚ ਹੀਰੇ ਨੇ। ਤੇ ਇਸ ਤਰੀਕੇ ਉਸ ਸੁਨਿਆਰੇ ਨੇ ਜਿਹੜੇ ਆ ਉਹ ਛੇ ਕਰੋੜ ਦੇ ਵਿੱਚ ਤਿੰਨ ਸੌ ਰੁਪਏ ਦੇ ਜਿਹੜੇ ਪੱਥਰ ਸੀ ਉਹ ਹੀਰੇ ਕਹਿ ਕੇ ਉਹ ਵੇਚੇ ਆ, ਤੇ ਜਿਹੜਾ ਇੱਕ ਜਾਲੀ ਸਰਟੀਫਿਕੇਟ ਵੀ ਉਸ ਅਮਰੀਕੀ ਮਹਿਲਾ ਜਿਹੜੀ ਉਹਨੂੰ ਉਹਨੇ ਦਿੱਤਾ। ਹੁਣ ਇੱਥੋਂ ਇਹ ਸਾਬਤ ਹੁੰਦਾ ਵੀ ਹੁਣ ਸਾਨੂੰ ਜਦੋਂ ਵੀ ਆਪਾਂ ਕਿਸੇ ਤੋਂ ਵੀ ਕੋਈ ਚੀਜ਼ ਪਰਚੇਜ਼ ਕਰਨ ਚਾਹੁੰਦੇ ਹਾਂ ਤਾਂ ਸਾਨੂੰ ਪੂਰਾ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ ਵੀ ਉਹ ਚੀਜ਼ ਵਾਕਈ ਕਿਤੇ ਸਾਡੇ ਨਾਲ ਫਰੋਡ ਤਾਂ ਨਹੀਂ ਹੋ ਰਿਹਾ, ਸਾਡੇ ਨਾਲ ਕਿਤੇ ਠੱਗੀ ਤਾਂ ਨਹੀਂ ਹੋ ਰਹੀ। ਸੋ ਇਸ ਲਈ ਅੱਗੇ ਤੋਂ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਉਸਦੀ ਪੂਰੀ ਜਾਂਚ ਪੜਤਾਲ ਕਰੋ ਤਾਂ ਜੋ ਇਹੋ ਜਿਹੀ ਠੱਗੀ ਤੋਂ ਜਿਹੜਾ ਉਹ ਬਚਿਆ ਜਾ ਸਕੇ। ਤੇ ਸਰਕਾਰ ਨੂੰ ਵੀ ਚਾਹੀਦਾ ਉੱਥੋਂ ਦੀ ਨੂੰ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਉਸ ਸੁਨਿਆਰੇ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।